ਅੱਜ ਐਕਸ ਮੁੱਖ ਮੰਤਰੀ ਦੀ ਵਾਇਰਲ ਹੋਈ, ਲੀਕ ਹੋਈ ਇੱਕ ਵੀਡੀਓ ਨੇ ਬਹੁਤ ਵੱਡਾ ਧਮਾਕਾ ਕੀਤਾ ਹੈ। ਅੱਜ 7 ਫਰਵਰੀ ਇਸ ਵਕਤ ਤੱਕ ਦੀਆਂ 11 ਵੱਡੀਆਂ ਖਬਰਾਂ ਨੇ। ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਮੁੱਖ ਖਬਰਾਂ ਤੇ ਉਸ ਤੋਂ ਬਾਅਦ ਦੇਵਾਂਗੇ ਹਰ ਖਬਰ ਦੀ ਡਿਟੇਲ ਦੇ ਵਿੱਚ ਪੂਰੀ ਜਾਣਕਾਰੀ। ਪਹਿਲੀ ਵੱਡੀ ਖਬਰ ਹੈ, ਐਕਸ ਮੁੱਖ ਮੰਤਰੀ ਦੀ ਵਾਇਰਲ ਵੀਡੀਓ ਨੇ ਵੱਡਾ ਧਮਾਕਾ ਕੀਤਾ, ਅੱਗੇ ਤੁਹਾਨੂੰ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ, ਬਾਦਲਾਂ ਦੇ ਉੱਪਰ ਪੈਸੇ ਨਾ ਦੇਣ ਦਾ ਬਹੁਤ ਵੱਡਾ ਦੋਸ਼ ਲਾਇਆ ਗਿਆ ਹੈ। ਇਹ ਵੀ ਪੂਰਾ ਮਾਮਲਾ ਅੱਗੇ ਤੁਹਾਨੂੰ ਦੱਸਣਾ ਹੈ। ਤੀਜੀ ਵੱਡੀ ਖਬਰ ਹੈ, ਕੇਂਦਰੀ ਮੰਤਰੀ ਨੇ ਬਹੁਤ ਵੱਡੀ ਗੱਲ ਬੋਲੀ ਹੈ। ਕੀ ਗੱਲ ਬੋਲੀ ਹੈ, ਉਹ ਵੀ ਤੁਹਾਨੂੰ ਦੱਸਣੀ ਹੈ। ਔਰ ਅਗਲੀ ਵੱਡੀ ਖਬਰ ਹੈ, ਅਦਾਲਤ ਵੱਲੋਂ ਬਿਕਰਮ ਮਜੀਠੀਆ ਦਾ ਪਾਸਪੋਰਟ ਜਮ੍ਹਾਂ ਕਰ ਲਿਆ ਗਿਆ ਹੈ। ਬਿਕਰਮ ਮਜੀਠੀਆ ਦੇ ਉੱਪਰ ਅਦਾਲਤ ਨੇ ਪਾਬੰਦੀਆਂ ਲਾਈਆਂ ਨੇ। ਕੀ ਪਾਬੰਦੀਆਂ ਲਾਈਆਂ ਨੇ, ਵੱਡੀ ਖਬਰ ਹੈ, ਅੱਗੇ ਤੁਹਾਨੂੰ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ, ਕਿਸਾਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੱਡੀ ਚੇਤਾਵਨੀ ਦਿੱਤੀ ਹੈ, 3 ਦਿਨਾਂ ਦਾ ਟਾਈਮ ਦਿੱਤਾ ਹੈ। ਔਰ ਉਧਰ ਪੁਲਿਸ ਪ੍ਰਸ਼ਾਸਨ ਨੇ 200 ਕਿਸਾਨਾਂ ਦੇ ਉੱਪਰ ਪਰਚੇ ਦਰਜ ਕਰ ਲਏ ਨੇ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਪੂਰੇ ਸੂਬੇ ਦੇ ਵਿੱਚ ਅੱਜ ਪ੍ਰਦਰਸ਼ਨ ਹੋਏ ਨੇ। ਪੰਜਾਬ 'ਚ ਵੱਡੇ ਪ੍ਰਦਰਸ਼ਨ ਕੀਤੇ ਗਏ ਨੇ ਤੇ ਕਿਸ ਕਰਕੇ ਕੀਤੇ ਗਏ ਨੇ, ਇਹ ਵੀ ਸੁਣਨ ਵਾਲਾ ਮਾਮਲਾ ਹੈ। ਅਗਲੀ ਵੱਡੀ ਖਬਰ ਹੈ, 2027 ਦੀਆਂ ਵੋਟਾਂ ਦੇ ਵਿੱਚ ਕੌਣ ਜਿੱਤੇਗਾ, ਇਹਦੇ ਬਾਰੇ ਇੱਕ ਤਾਜ਼ਾ ਸਰਵੇ ਆਇਆ ਹੈ, ਜਾਣਕਾਰੀ ਅੱਗੇ ਦਿੰਦੇ ਆ। ਅਗਲੀ ਵੱਡੀ ਖਬਰ ਹੈ, ਭਾਰਤ ਦੇ ਵਿੱਚ ਮੋਬਾਈਲ ਫੋਨ ਦੇ ਉੱਪਰ ਪਾਬੰਦੀ ਲੱਗੀ ਹੈ। ਕਿੱਥੇ, ਕਿਵੇਂ ਤੇ ਕਿਹਨੇ ਲਾਈ ਹੈ, ਮੋਬਾਈਲ ਫੋਨ ਵਰਤਣ ਤੇ ਪਾਬੰਦੀ ਕਿਵੇਂ ਲੱਗੀ ਹੈ, ਇਹ ਤੁਹਾਨੂੰ ਜਾਣਕਾਰੀ ਅੱਗੇ ਆਪਾਂ ਪੂਰੀ ਦਿੰਦੇ ਆ। ਅਗਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਆਗੂ ਦੇ ਕਤਲ ਦੇ ਵਿੱਚ ਬਹੁਤ ਵੱਡਾ ਨਵਾਂ ਖੁਲਾਸਾ ਅੱਜ ਹੋਇਆ, ਇਹ ਵੀ ਤੁਹਾਨੂੰ ਅੱਗੇ ਦੱਸਦੇ ਆ ਪੂਰੀ ਖਬਰ। ਅਗਲੀ ਵੱਡੀ ਖਬਰ ਹੈ, ਸਰਪੰਚਨੀ ਦੇ ਉੱਪਰ ਪਰਚਾ ਹੋਇਆ ਜੀ ਭ੍ਰਿਸ਼ਟਾਚਾਰ ਦਾ। ਕੀ ਹੈ ਜਾਣਕਾਰੀ, ਅੱਗੇ ਦੱਸਦੇ ਆ। ਅਗਲੀ ਵੱਡੀ ਖਬਰ ਹੈ, ਪਾਣੀ ਦੇ ਪਿੱਛੇ ਪੰਜਾਬ ਦੇ ਵਿੱਚ ਦੋ ਜਣਿਆਂ ਦੀ ਪਾਣੀ ਦੀ ਵਾਰੀ ਪਿੱਛੇ ਮੌਤ ਹੋ ਗਈ ਹੈ ਤੇ ਤਿੰਨ ਸਕੇ ਭਰਾ ਜ਼ਖਮੀ ਹੋ ਗਏ ਨੇ। ਵੇਖੋ ਤੁਸੀਂ ਅੱਗੇ ਪੂਰੀ ਖਬਰ। ਅਗਲੀ ਵੱਡੀ ਖਬਰ ਹੈ, ਕਿਸਾਨਾਂ ਦੇ ਨਾਲ ਜਦੋਂ ਕੱਲ ਪੁਲਿਸ ਦੀ ਝੜਪ ਹੋ ਰਹੀ ਸੀ ਤਾਂ ਡੀਐਸਪੀ ਨੇ ਆਪਣੀ ਹੀ ਪੁਲਿਸ ਦੇ ਅਫਸਰਾਂ ਦੇ ਉੱਪਰ ਕੁਝ ਅਜਿਹੇ ਸਵਾਲ ਖੜੇ ਕੀਤੇ। ਵੀਡੀਓ ਵਾਇਰਲ ਹੋ ਰਹੀ ਹੈ ਚੈਨਲਾਂ ਦੇ ਉੱਪਰ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਆ। ਤੁਸੀਂ ਵੀ ਆਪਣਾ ਕਮੈਂਟ ਹਰ ਖਬਰ ਬਾਰੇ ਲਿਖੋ ਤੇ ਬੇਨਤੀ ਹੈ, ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਘੰਟੀ ਵਾਲਾ ਬਟਨ ਦਬਾ ਦਿਓ।
ਪਹਿਲੀ ਵੱਡੀ ਖਬਰ, ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੀ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਚਰਨਜੀਤ ਚੰਨੀ ਕੁਝ ਵਿਅਕਤੀਆਂ ਨੂੰ ਮੂੰਹ ਢਕਾ ਕੇ, ਮੂੰਹਾਂ ਤੇ ਰੁਮਾਲ ਬਣਾ ਕੇ ਕੋਲ ਬਿਠਾਏ ਬੈਠੇ ਨੇ ਔਰ ਚੰਨੀ ਉਹਨਾਂ ਨੂੰ ਪੁੱਛ ਰਹੇ ਨੇ ਕਿ ਤੁਹਾਡੇ ਪਿੰਡ ਇੱਥੇ ਚਿੱਟਾ ਮਿਲਦਾ? ਉਹ ਕਹਿ ਰਹੇ ਨੇ ਕਿ ਹਾਂਜੀ ਮਿਲਦਾ। ਫਿਰ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਪੁੱਛਦੇ ਨੇ ਕਿੰਨੇ ਕੁ ਟਾਈਮ 'ਚ ਜੇ ਚਿੱਟਾ ਮੰਗਾਉਣਾ ਹੋਵੇ ਤੇ ਤੁਹਾਡੇ ਪਿੰਡ ਮਿਲ ਜਾਂਦਾ ਹੈ? ਉਹ ਬੰਦੇ ਇਹ ਕਹਿ ਰਹੇ ਨੇ ਕਿ 10 ਮਿੰਟ 'ਚ। ਦੂਜਾ ਕਹਿੰਦਾ ਨਾ ਜੀ ਨਾ, 10 ਨਹੀਂ 5 ਮਿੰਟਾਂ 'ਚ ਮਿਲ ਜਾਂਦਾ ਹੈ। ਚਰਨਜੀਤ ਚੰਨੀ ਕਹਿੰਦੇ ਵੀ ਫਿਰ ਆ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆਮ ਆਦਮੀ ਪਾਰਟੀ ਨੇ ਚਲਾਇਆ, ਫਿਰ ਇਹ ਕੀ ਆ? ਤਾਂ ਉਹ ਕਹਿੰਦੇ ਨੇ ਜੀ ਇਹਦਾ ਕੋਈ ਅਸਰ ਨਹੀਂਗਾ। ਚੰਨੀ ਪੁੱਛਦੇ ਆ ਵੀ ਫਿਰ ਚਿੱਟਾ ਅੱਗੇ ਨਾਲੋਂ ਵੱਧ ਗਿਆ ਕਿ ਘਟ ਗਿਆ? ਉਹ ਕਹਿੰਦੇ ਜੀ ਵੱਧ ਗਿਆ ਤੇ ਸੌਖਾ ਮਿਲਦਾ ਹੈ। ਹੁਣ ਚਰਨਜੀਤ ਚੰਨੀ ਦੀ ਜਦੋਂ ਇਹ ਵੀਡੀਓ ਵਾਇਰਲ ਹੋਈ, ਵੱਡੇ ਸਵਾਲ ਉੱਠੇ, ਕਿਉਂਕਿ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾਉਣ ਦਾ ਦਾਅਵਾ ਕਰ ਰਹੀ ਹੈ। ਇਸ ਵੀਡੀਓ ਨੇ ਹੜਕੰਪ ਮਚਾਇਆ, ਕਿਉਂਕਿ 5 ਮਿੰਟਾਂ 'ਚ ਚਿੱਟਾ ਮਿਲਣ ਦਾ ਦਾਅਵਾ ਕਰਨਾ ਕੋਈ ਛੋਟੀ ਗੱਲ ਤਾਂ ਨਹੀਂ ਹੈ। ਉਧਰ ਫਿਰ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਹੈ, ਬੁਲਾਰੇ ਬਲਤੇਜ ਪੰਨੂ, ਉਹ ਮੀਡੀਆ ਸਾਹਮਣੇ ਆਏ। ਉਹਨਾਂ ਨੇ ਕਿਹਾ ਕਿ ਚਰਨਜੀਤ ਚੰਨੀ ਹੋਰਾਂ ਨੂੰ ਸੰਗ ਕਰਨੀ ਚਾਹੀਦੀ ਹੈ। ਉਹ ਕਹਿੰਦੇ ਕਿ ਇਹਨਾਂ ਨੇ ਨਸ਼ਾ ਰੋਕਣ ਸਾਡਾ ਸਾਥ ਤਾਂ ਕੀ ਦੇਣਾ, ਸਗੋਂ ਵਧਾਉਣ ਲੱਗੇ ਨੇ। ਔਰ ਨਾਲ ਦੀ ਨਾਲ ਜਿਹੜੇ ਬਲਤੇਜ ਪੰਨੂ, ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਬੁਲਾਰੇ ਨੇ, ਉਹਨਾਂ ਇੱਥੋਂ ਤੱਕ ਕਿਹਾ ਕਿ ਇਹਨਾਂ ਦੀਆਂ ਸਰਕਾਰਾਂ ਵੇਲੇ ਚਿੱਟਾ ਵਧਿਆ, ਅਕਾਲੀ ਦਲ ਵੇਲੇ ਸ਼ੁਰੂ ਹੋਇਆ ਤੇ ਵਧਿਆ, ਤੇ Congress ਵੀ ਰੋਕ ਨਹੀਂ ਸਕੀ। ਜੇ ਅਸੀਂ ਰੋਕ ਰਹੇ ਹਾਂ ਤੇ ਸਾਡੀਆਂ ਲੱਤਾਂ ਖਿੱਚ ਰਹੇ ਨੇ। ਇਹ ਗੱਲ ਆਖੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ। ਪਰ ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਸੱਚਮੁੱਚ ਚਿੱਟਾ ਰੋਕ ਰਹੀ ਹੈ? ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਚਿੱਟਾ ਬੰਦ ਹੋ ਰਿਹਾ, ਰੋਕ ਰਿਹਾ? ਇਹਦੇ ਬਾਰੇ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖੋ। ਤੇ ਅਗਲੀ ਖਬਰ, ਸੁਖਬੀਰ ਬਾਦਲ ਹੋਰਾਂ ਦੇ ਉੱਪਰ, ਅਕਾਲੀ ਦਲ ਦੇ ਉੱਪਰ ਐਸਜੀਪੀਸੀ ਨੂੰ ਸ਼੍ਰੋਮਣੀ ਕਮੇਟੀ ਨੂੰ ਪੈਸੇ ਨਾ ਦੇਣ ਦਾ ਦੋਸ਼ ਲੱਗਿਆ। ਐਸਜੀਪੀਸੀ ਜਿਹੜਾ ਪ੍ਰਸਾਰਣ ਦਰਬਾਰ ਸਾਹਿਬ ਤੋਂ, ਹਰਮੰਦਰ ਸਾਹਿਬ ਤੋਂ ਕਰਵਾਉਂਦੀ ਹੈ ਪੀਟੀਸੀ ਚੈਨਲ ਤੇ, ਉਹਦੇ ਬਾਰੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੈ, ਸਾਬਕਾ ਜਥੇਦਾਰ ਅਕਾਲ ਤਖਤ, ਉਹਨਾਂ ਨੇ ਭਾਈ ਵੱਡਾ ਸਵਾਲ ਉਠਾਇਆ। ਉਹ ਕਹਿੰਦੇ ਨੇ ਕਿ ਸੁਖਬੀਰ ਬਾਦਲ ਹੋਰਾਂ ਨੇ ਪੀਟੀਸੀ ਚੈਨਲ ਦੇ ਉੱਪਰ ਦਹਾਕਿਆਂ ਤੋਂ ਫ੍ਰੀ ਦੇ ਵਿੱਚ ਜਿਹੜਾ ਪ੍ਰਸਾਰਣ ਹੈ ਉਹ ਕੀਤਾ ਔਰ ਸ਼੍ਰੋਮਣੀ ਕਮੇਟੀ ਨੂੰ ਪੈਸੇ ਅਦਾ ਨਹੀਂ ਕੀਤੇ। ਹੁਣ ਇਹ ਜਿਹੜਾ ਦੋਸ਼ ਲਾਇਆ ਉਹਨਾਂ ਨੇ, ਤੁਹਾਨੂੰ ਕੀ ਲੱਗਦਾ ਇਹ ਦੋਸ਼ ਸਹੀ ਹੈ? ਗਿਆਨੀ ਹਰਪ੍ਰੀਤ ਠੀਕ ਬੋਲ ਰਹੇ ਨੇ ਕਿ ਜਾਂ ਫਿਰ ਉਹ ਗਲਤ ਬੋਲਦੇ ਹੋ ਸਕਦੇ ਨੇ? ਅਗਲੀ ਵੱਡੀ ਖਬਰ ਹੈ, ਬਿਕਰਮਜੀਤ ਮਜੀਠੀਆ ਜੇਲ੍ਹ ਤੋਂ ਬਾਹਰ ਆਏ ਔਰ ਅੱਜ ਉਹਨਾਂ ਦੀ ਅਦਾਲਤ ਦੇ ਵਿੱਚ ਪੇਸ਼ੀ ਹੋਈ ਹੈ। ਔਰ ਮੋਹਾਲੀ ਅਦਾਲਤ ਜਦੋਂ ਮਜੀਠੀਆ ਦੀ ਪੇਸ਼ੀ ਹੋਈ ਹੈ ਤਾਂ ਮਜੀਠੀਆ ਦੇ ਉੱਪਰ ਅਦਾਲਤ ਨੇ ਅੱਜ ਵੱਡੀਆਂ ਪਾਬੰਦੀਆਂ ਲਾਈਆਂ ਨੇ। ਕੀ ਪਾਬੰਦੀਆਂ ਲਾਈਆਂ? ਇੱਕ ਤਾਂ ਬਿਕਰਮ ਮਜੀਠੀਆ ਦਾ ਅਦਾਲਤ ਨੇ ਪਾਸਪੋਰਟ ਜਮ੍ਹਾਂ ਕਰਾ ਲਿਆ। ਕੁਝ ਹੋਰ ਪਾਬੰਦੀਆਂ ਲਾਈਆਂ ਕਿ ਤੁਸੀਂ ਇੱਥੇ ਰਹਿੰਦਿਆਂ ਆਹ ਚੀਜ਼ਾਂ ਨਹੀਂ ਬੋਲ ਸਕੋਗੇ ਤੇ ਆਹ ਨਹੀਂ ਕਰ ਸਕੋਗੇ। ਪਰ ਦੂਜੇ ਪਾਸੇ ਮਜੀਠੀਆ ਦਾ ਇੱਕ ਬਿਆਨ ਬਹੁਤ ਚਰਚਾ 'ਚ ਹੈ। ਬਿਕਰਮ ਮਜੀਠੀਆ ਨੇ ਕਿਹਾ ਕਿ ਮੈਂ 5-6 ਮਹੀਨੇ ਜੇਲ੍ਹ 'ਚ ਰਹਿ ਕੇ ਆਇਆ, ਹੁਣ ਜਦ ਮੈਂ ਬਾਹਰ ਆਇਆ ਤਾਂ ਮੈਂ ਟੁੱਟਦਾ ਖਿੰਡਦਾ ਅਕਾਲੀ ਦਲ ਇਕੱਠਾ ਕਰਨਾ, ਸਾਰੇ ਰੁੱਸੇ ਲੀਡਰ ਮੈਂ ਇਕੱਠੇ ਕਰਨੇ ਨੇ ਔਰ ਭਾਵੇਂ ਮੈਨੂੰ ਨੰਗੇ ਪੈਰੀ ਜਾਣਾ ਪਏ ਮੈਂ ਜਾਊਂਗਾ। ਤੇ ਜਦੋਂ ਇਹ ਗੱਲ ਅਕਾਲੀ ਦਲ ਨਾਲੋਂ ਟੁੱਟ ਚੁੱਕੇ ਅਕਾਲੀ ਦਲ ਦੇ ਸੀਨੀਅਰ ਆਗੂ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਪੁੱਛੀ ਗਈ, ਚੰਦੂਮਾਜਰਾ ਕਹਿੰਦਾ ਜੀ ਜੇਕਰ ਉਹ ਨੰਗੇ ਪੈਰੀ ਆਉਣਗੇ ਤਾਂ ਅਸੀਂ ਫਿਰ ਕੁੱਟ ਕੇ ਜੱਫੀ ਪਾਵਾਂਗੇ, ਪਰ ਅਜੇ ਤੱਕ ਸਾਡੇ ਕੋਲ ਕੋਈ ਗੱਲ ਨਹੀਂ ਆਈ। ਦੂਜੇ ਪਾਸੇ ਮਨਪ੍ਰੀਤ ਇਆਲੀ, ਜਿਹੜਾ ਅਕਾਲੀ ਦਲ ਦਾ ਐਮਐਲਏ ਮੌਜੂਦਾ, ਜਿਹੜਾ ਅਕਾਲੀ ਦਲ ਨਾਲੋਂ ਸੁਖਬੀਰ ਬਾਦਲ ਨਾਲੋਂ ਅਲੱਗ ਹੋ ਚੁੱਕਾ ਹੈ, ਉਹਨੂੰ ਜਦੋਂ ਪੁੱਛਿਆ ਗਿਆ ਤਾਂ ਉਹਨੇ ਕਿਹਾ ਮੇਰਾ ਅਕਾਲੀ ਦਲ ਨਾਲ ਕੋਈ ਰੌਲਾ ਨਹੀਂ, ਮੇਰਾ ਤਾਂ ਉਸ ਅਕਾਲੀ ਦਲ ਦੇ ਆਗੂਆਂ ਨਾਲ ਰੌਲਾ ਹੈ ਜਿਹੜੇ ਤਿਆਗ ਦੀ ਭਾਵਨਾ ਨਹੀਂ ਰੱਖਦੇ। ਇਹ ਕਮੈਂਟ ਸਿੱਧੇ ਰੂਪ 'ਚ ਜਾਪਦਾ ਹੈ ਕਿ ਸੁਖਬੀਰ ਬਾਦਲ ਬਾਰੇ ਹੈ, ਕਿਉਂਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਉਣ ਦੇ ਲਈ ਕਈਆਂ ਨੇ ਸਵਾਲ ਚੁੱਕੇ ਸੀ, ਪਰ ਉਹ ਫਿਰ ਪ੍ਰਧਾਨ ਬਣੇ ਨੇ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਅਕਾਲੀ ਦਲ ਦੇ ਐਮਐਲਏ ਮਨਪ੍ਰੀਤ ਇਆਲੀ ਜਿਹੜੇ ਕਿ ਹੁਣ ਅਲੱਗ ਨੇ, ਉਹਨਾਂ ਦਾ ਇਹ ਕਮੈਂਟ ਕਿਹਦੇ ਤੇ ਹੋ ਸਕਦਾ ਹੈ? ਅਗਲੀ ਖਬਰ ਤੇ ਗੱਲ ਕਰਦੇ ਹਾਂ। ਅਗਲੀ ਖਬਰ ਹੈ, ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਅੱਜ ਪ੍ਰੈਸ ਕਾਨਫਰੰਸ ਸੱਦੀ ਅੰਮ੍ਰਿਤਸਰ ਸਾਹਿਬ 'ਚ। ਉੱਥੇ ਉਹਨੇ ਜਿਹੜਾ ਪਿਛਲੇ ਦਿਨੀ ਬਜਟ ਲੈ ਕੇ ਆਈ ਹੈ ਕੇਂਦਰ ਸਰਕਾਰ, ਮੋਦੀ ਸਰਕਾਰ, ਉਹਦੇ ਬਾਰੇ ਬਹੁਤ ਗੁਣਗਾਨ ਕੀਤੇ। ਬਜਟ ਨੂੰ ਲੋਕਾਂ ਦੇ ਬੜਾ ਪੱਖ 'ਚ ਕਿਹਾ ਕਿ ਇਹ ਬਜਟ ਤਾਂ ਬਹੁਤ ਕਮਾਲ ਦਾ ਹੈ, ਲੋਕਾਂ ਦਾ ਬਹੁਤ ਫਾਇਦਾ ਕਰੇਗਾ ਤੇ ਹੋਰ ਵੀ ਕਈ ਵੱਡੀਆਂ ਗੱਲਾਂ ਕੇਂਦਰ ਸਰਕਾਰ ਦੀਆਂ ਰਵਨੀਤ ਬਿੱਟੂ ਨੇ ਬੋਲੀਆਂ। ਤੁਹਾਨੂੰ ਕੀ ਲੱਗਦਾ ਰਵਨੀਤ ਬਿੱਟੂ ਠੀਕ ਕਹਿ ਰਿਹਾ ਕਿ ਐਵੇਂ ਝੂਠਾ ਗੁਣਗਾਨ ਕੇਂਦਰ ਸਰਕਾਰ ਦਾ ਕਰ ਰਹੇ ਆ? ਅਗਲੀ ਵੱਡੀ ਖਬਰ ਹੈ, ਬੀਤੇ ਦਿਨੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹੈ ਉਹਦਾ ਤੇ ਪੰਜਾਬ ਸਰਕਾਰ ਦੀ ਪੁਲਿਸ ਦਾ ਇੱਕ ਭੇੜ ਆਪਸ ਦੇ ਵਿੱਚ ਹੋਇਆ। ਕਿਸਾਨ ਜਦੋਂ ਧਰਨਾ ਲਾਉਣ ਜਾਣਾ ਚਾਹੁੰਦੇ ਸੀ, ਜਿਹੜਾ ਕਿਸਾਨਾਂ ਦਾ ਸੰਵਿਧਾਨਕ ਹੱਕ ਹੈ ਉਹਦੇ ਤਹਿਤ ਪੁਲਿਸ ਨੇ ਰੋਕਿਆ, ਫੜੋ ਫੜੀ ਕੀਤੀ। ਕੱਲ ਫਿਰ ਜਿਹੜਾ ਬਰਨਾਲਾ Bathinda ਹਾਈਵੇ ਹੈ ਉਹਦੇ ਭੁੱਚੋ ਮੰਡੀ ਰਾਮਪੁਰਾ ਦੇ ਨੇੜੇ ਪੁਲਿਸ ਤੇ ਕਿਸਾਨਾਂ ਦੀ ਝੜਪ ਹੋਈ। ਉਸ ਤੋਂ ਬਾਅਦ ਅੱਜ ਕਿਸਾਨਾਂ ਨੇ ਵੱਡੀ ਚੇਤਾਵਨੀ ਦੇ ਕੇ ਆਪਣਾ 3 ਦਿਨ ਦੇ ਲਈ ਧਰਨਾ ਰੋਕਿਆ। ਕਿਸਾਨਾਂ ਨੇ ਕਿਹਾ ਕਿ ਅਸੀਂ ਪ੍ਰਸ਼ਾਸਨ ਨੂੰ 3 ਦਿਨ ਦਾ ਅਲਟੀਮੇਟਮ ਦਿੰਦੇ ਹਾਂ। ਉਗਰਾਹਾਂ ਜਥੇਬੰਦੀ ਨੇ ਐਲਾਨ ਕੀਤਾ ਕਿ ਜੇਕਰ 3 ਦਿਨਾਂ ਦੇ ਵਿੱਚ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਇਸ ਤੋਂ ਵੀ ਤਿੱਖਾ ਤੇ ਵੱਡਾ ਸੰਘਰਸ਼ ਕਰਾਂਗੇ। ਹੁਣ ਵੇਖਣਾ ਹੈ ਕਿ Bhangwant Mann ਸਰਕਾਰ ਇਸ ਤੇ ਕੀ ਫੈਸਲਾ ਲਵੇਗੀ, ਕਿਉਂਕਿ ਵੋਟਾਂ ਸਿਰ ਤੇ ਨੇ ਤੇ ਕਿਸਾਨਾਂ ਦੀਆਂ ਵੋਟਾਂ, ਮਜ਼ਦੂਰਾਂ ਦੀਆਂ ਵੋਟਾਂ ਨਾਲ ਹੀ ਪਹਿਲਾਂ ਇਹਨਾਂ ਨੇ ਸਰਕਾਰ ਬਣਾਈ ਹੈ। ਹੁਣ ਕੀ ਕਰਨਗੇ ਇਹ ਵੇਖਣ ਵਾਲੀ ਗੱਲ ਹੈ।
ਔਰ ਉਧਰ ਪੁਲਿਸ ਨੇ ਵੀ ਵੱਡਾ ਐਕਸ਼ਨ ਲਿਆ। ਪੁਲਿਸ ਨੇ ਤਕਰੀਬਨ 200 ਦੇ ਕਰੀਬ ਜਿਹੜੇ ਕਿਸਾਨ ਨੇ ਉਹਨਾਂ ਦੇ ਉੱਪਰ ਪਰਚਾ ਦਰਜ ਕਰ ਲਿਆ ਔਰ ਪੁਲਿਸ ਨੇ ਪਰਚਾ ਦਰਜ ਕੀਤਾ ਹੈ। ਇਸ ਤੋਂ ਬਾਅਦ ਹੁਣ ਕਿੱਧਰ ਨੂੰ ਕਹਾਣੀ ਜਾਂਦੀ ਹੈ, ਆਉਣ ਵਾਲਾ ਟਾਈਮ ਦੱਸੇਗਾ। ਇੱਕ ਅਗਲੀ ਵੱਡੀ ਖਬਰ ਹੈ ਕਿ ਇੱਕ ਡੀਐਸਪੀ ਮਨਜੀਤ ਸਿੰਘ, ਉਹਦੀ ਕੱਲ ਜਦੋਂ ਕਿਸਾਨਾਂ ਤੇ ਪੁਲਿਸ ਦਾ ਟਕਰਾਅ ਚੱਲ ਰਿਹਾ ਸੀ ਤਾਂ ਉਸ ਟਾਈਮ ਦੀ ਇੱਕ ਵੀਡੀਓ ਵੱਖ-ਵੱਖ ਜਿਹੜੇ ਚੈਨਲ ਹੈ ਵੱਡੇ ਉਹਨਾਂ ਦੇ ਉੱਪਰ ਵਾਇਰਲ ਹੋ ਰਹੀ ਹੈ, ਜਿਹਦੇ 'ਚ ਮਨਜੀਤ ਸਿੰਘ ਜਿਹੜੇ ਡੀਐਸਪੀ ਹੈ ਪੁਲਿਸ ਦੇ, ਉਹ ਆਪਣੇ ਹੀ ਮੁਲਾਜ਼ਮਾਂ ਦੇ ਨਾਲ ਗੱਲ ਕਰ ਰਹੇ ਆ ਤੇ ਉਹ ਇਹ ਕਹਿ ਰਹੇ ਆ ਕਿ ਵੇਖੋ, ਨਾ ਪਾਣੀ ਦਾ ਪ੍ਰਬੰਧ ਹੈ, ਨਾ ਤੇਲ ਦਾ ਪ੍ਰਬੰਧ ਹੈ, ਨਾ ਮਾਸਕਾਂ ਦਾ ਪ੍ਰਬੰਧ ਹੈ। ਮਤਲਬ ਕਹਿਣ ਦਾ ਆਪਣੇ ਹੀ ਪੁਲਿਸ ਦੇ ਪ੍ਰਬੰਧਾਂ ਦੇ ਉੱਪਰ ਡੀਐਸਪੀ ਉਸ ਕਥਿਤ ਵੀਡੀਓ ਦੇ ਵਿੱਚ ਸਵਾਲ ਚੁੱਕਦੇ ਨਜ਼ਰ ਆ ਰਹੇ ਆ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਵਿਚਾਰ ਲਿਖ ਸਕਦੇ ਹੋ। ਤੇ ਅਗਲੀ ਖਬਰ, ਪੂਰੇ ਪੰਜਾਬ ਭਰ ਦੇ ਵਿੱਚ ਅੱਜ ਪ੍ਰਦਰਸ਼ਨ ਕੀਤੇ ਗਏ। ਇਹ ਪ੍ਰਦਰਸ਼ਨ ਕਿਰਤੀ ਕਿਸਾਨ ਯੂਨੀਅਨ ਨੇ ਕੀਤੇ। ਨਿਰਭੈ ਸਿੰਘ ਢੁੱਡੀਕੇ ਤੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਦੀ ਅਗਵਾਈ ਦੇ ਵਿੱਚ ਸੂਬਾ ਕਮੇਟੀ ਕਿਰਤੀ ਕਿਸਾਨ ਯੂਨੀਅਨ ਨੇ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤੇ ਨੇ। ਉਹਨਾਂ ਨੇ ਕਿਹਾ ਕਿ ਕਿਸਾਨ ਆਪਣੀਆਂ ਹੱਕੀ ਮੰਗਾਂ ਮਨਾਉਣੀਆਂ ਚਾਹੁੰਦੇ ਨੇ, ਪਰ ਜਿਹੜੀ ਪੰਜਾਬ ਸਰਕਾਰ ਹੈ ਉਹ ਕਿਸਾਨਾਂ ਨੂੰ ਧੱਕੇ ਨਾਲ ਦਬਾਉਣਾ ਚਾਹੁੰਦੀ ਹੈ। ਹੁਣ ਅਗਲੀ ਖਬਰ ਤੇ ਜਾਂਦੇ ਹਾਂ। ਅਗਲੀ ਵੱਡੀ ਖਬਰ ਹੈ, ਭਾਰਤ ਦੇ ਇੱਕ ਹਿੱਸੇ ਦੇ ਵਿੱਚ ਮੋਬਾਈਲ ਫੋਨ ਵਰਤਣ ਤੇ ਪਾਬੰਦੀ ਲੱਗੀ ਹੈ। ਇਹ ਪਾਬੰਦੀ ਪੰਜਾਬ ਦੇ ਬਿਲਕੁਲ ਗਵਾਂਢੀ ਸੂਬੇ, ਜਿਹੜਾ ਕਦੇ ਪੰਜਾਬ ਦਾ ਹੀ ਹਿੱਸਾ ਸੀ, ਹਿਮਾਚਲ, ਉੱਥੋਂ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨੇ ਲਾਈ ਹੈ। ਸੁੱਖੂ ਨੇ ਸਕੂਲਾਂ ਦੇ ਵਿੱਚ ਮੋਬਾਈਲ ਫੋਨ ਵਰਤਣ ਤੇ ਪਾਬੰਦੀ ਲਾਈ ਹੈ। ਜਿੰਨਾ ਟਾਈਮ ਸਕੂਲ ਦੇ ਵਿੱਚ ਬੱਚੇ ਰਹਿਣਗੇ, ਟੀਚਰ ਰਹਿਣਗੇ, ਤਾਂ ਉੱਥੇ ਮੋਬਾਈਲ ਫੋਨ ਨਹੀਂ ਵਰਤਿਆ ਜਾ ਸਕੇਗਾ। ਇਹ ਪਾਬੰਦੀ ਇਸ ਕਰਕੇ ਲਾਈ ਗਈ ਹੈ ਕਿਉਂਕਿ ਜਿਹੜਾ ਸੋਸ਼ਲ ਮੀਡੀਆ ਤੇ ਮੋਬਾਈਲ ਫੋਨ ਹੈ, ਇਹ ਡਰੱਗ ਵਾਂਗ, ਨਸ਼ੇ ਵਾਂਗ ਬਹੁਤ ਸਾਰੇ ਲੋਕਾਂ ਨੂੰ ਚੰਬੜਦਾ ਜਾ ਰਿਹਾ, ਖਾਸ ਕਰ ਬੱਚਿਆਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ। ਤੁਹਾਨੂੰ ਕੀ ਲੱਗਦਾ ਹੈ, ਜਿਵੇਂ ਹਿਮਾਚਲ 'ਚ ਪਾਬੰਦੀ ਲਾਈ ਹੈ, ਕੀ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ Bhangwant Mann ਨੂੰ ਵੀ ਪਾਬੰਦੀ ਲਾਉਣੀ ਚਾਹੀਦੀ ਹੈ ਕਿ ਜਾਂ ਫਿਰ ਇਹ ਪਾਬੰਦੀ ਗਲਤ ਹੈ? ਤੁਸੀਂ ਇਹਦੇ ਬਾਰੇ ਆਪਣਾ ਵਿਚਾਰ ਲਿਖ ਸਕਦੇ ਹੋ। ਅਗਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦਾ ਆਗੂ ਲੱਕੀ ਓਬਰਾਏ, ਪਿਛਲੇ ਦਿਨੀ ਉਹਦੇ ਤੇ ਅਚਾਨਕ ਹਮਲਾ ਹੋਇਆ, ਹਮਲੇ 'ਚ ਉਹਦੀ ਜਾਨ ਚਲੀ ਗਈ ਔਰ ਅੱਜ ਉਹਦੀ ਮੌਤ ਬਾਰੇ ਦੋ ਵੱਡੇ ਖੁਲਾਸੇ ਕੀਤੇ ਨੇ। ਇੱਕ ਖੁਲਾਸਾ ਤਾਂ ਪੁਲਿਸ ਨੇ ਕੀਤਾ ਹੈ ਕਿ ਉਹਦੇ ਕਤਲ ਦੇ ਵਿੱਚ ਜਿਹੜੇ ਵਿਅਕਤੀ ਦਾ ਮੁੱਖ ਰੂਪ 'ਚ ਨਾਂ ਬੋਲਦਾ ਹੈ, ਉਹ ਗੈਂਗਸਟਰ ਬਣਨ ਤੋਂ ਪਹਿਲਾਂ ਉਹਦਾ ਲੱਕੀ ਓਬਰਾਏ ਦਾ ਦੋਸਤ ਸੀ। ਤੇ ਦੂਜਾ ਉਸ ਕਤਲ ਕਾਂਡ ਦੇ ਵਿੱਚ ਇਹ ਖੁਲਾਸਾ ਆਇਆ ਕਿ ਲੱਕੀ ਓਬਰਾਏ ਦਾ ਇੱਕ ਨੌਕਰ ਸੀਗਾ, ਜਿਹਦੀ ਪੁਲਿਸ ਜਾਂਚ ਕਰ ਰਹੀ ਹੈ, ਜਿਹਨੇ ਇਸ ਕਤਲ ਕਾਂਡ ਦੇ ਵਿੱਚ ਆਪਣੇ ਹੀ ਮਾਲਕ ਦੇ ਖਿਲਾਫ ਕਾਤਲਾਂ ਦੀ ਮਦਦ ਕੀਤੀ ਹੋ ਸਕਦੀ ਹੈ। ਹੁਣ ਇਹ ਪੂਰੀ ਖਬਰ ਕੱਲ ਤੱਕ ਨਿਕਲ ਕੇ ਆ ਜਾਏਗੀ। ਅਗਲੀ ਖਬਰ ਤੇ ਗੱਲ ਕਰਦੇ ਹਾਂ। ਪਾਣੀ ਦੇ ਪਿੱਛੇ ਦੋ ਬੰਦਿਆਂ ਦੀ ਮੌਤ ਹੋਈ ਹੈ। ਮਾਮਲਾ ਮੁਕਤਸਰ ਸਾਹਿਬ ਦੇ ਪਿੰਡ ਦਾ ਹੈ ਤੇ ਮੁਕਤਸਰ ਦੇ ਵਿੱਚ ਪਾਣੀ ਦੀ ਵਾਰੀ ਤੋਂ ਲੜੇ ਔਰ ਪਾਣੀ ਛੋਟੀ ਜਿਹੀ ਗੱਲ ਤੋਂ ਲੜ ਕੇ ਤੇ ਦੋ ਵਿਅਕਤੀਆਂ ਦੀ ਮੌਤ ਹੋ ਗਈ ਤੇ ਤਿੰਨ ਜਿਹੜੇ ਜ਼ਖਮੀ ਹੋ ਚੁੱਕੇ ਨੇ ਔਰ ਇਹ ਵੱਡਾ ਮਾਮਲਾ ਬਣਿਆ। ਤੁਸੀਂ ਦੇਖੋ, ਪਾਣੀ ਵੀ ਇੱਥੇ ਰਹਿਣਾ, ਜ਼ਮੀਨਾਂ ਵੀ ਇੱਥੇ ਰਹਿਣੀਆਂ, ਪਰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜ ਝਗੜ ਕੇ ਕੀਮਤੀ ਜਾਨਾਂ ਤਬਾਹ ਕਰ ਦੇਣੀਆਂ, ਘਰ ਉਜਾੜ ਦੇਣੇ, ਇਹ ਕਿਹੋ ਜਿਹਾ ਮਨੁੱਖੀ ਸੁਭਾਅ ਕੁਝ ਲੋਕਾਂ ਦਾ। ਇਹ ਖਰੂਦੀ ਸੁਭਾਅ ਨੇ ਬਹੁਤ ਵੱਡੇ ਨੁਕਸਾਨ ਕੀਤੇ ਆਂਢੀਆਂ ਗੁਆਂਢੀਆਂ ਦੇ ਵਿੱਚ, ਪਿੰਡਾਂ ਦੇ ਵਿੱਚ, ਇੱਥੋਂ ਤੱਕ ਕਿ ਪਰਿਵਾਰਾਂ ਦੇ ਵਿੱਚ, ਘਰ ਦੇ ਜੀਆਂ ਦੇ ਬਹੁਤ ਵੱਡੇ ਨੁਕਸਾਨ ਇਸ ਸੁਭਾਅ ਨੇ, ਇਸ ਰਵੱਈਏ ਨੇ, ਇਸ ਸਮਝ ਨੇ ਕੀਤੇ ਨੇ। ਪਰ ਕੁਝ ਲੋਕ ਜਿਹੜੇ ਨੇ ਉਹ ਇਸ ਸਮਝ ਦਾ ਸ਼ਿਕਾਰ ਨੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼।